ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਉਧਰ ਨੂੰ ਲੈ, ਉਧਰ ਨੂੰ ਲੈ।
ਲਓ ਜੀ, ਸਾਡੇ ਜਸਵੀਰ ਸਿੰਘ ਜੀ ਦੱਸਣਗੇ, ਮੁੱਖ ਅਧਿਆਪਕ ਜੀ, ਜੋ ਜਖਵਾਲੀ ਦਾ ਅ, ਖੇਡਣ ਦਾ ਸਾਰਾ ਜੁੰਮਾ ਇਹਨਾਂ ਦੇ ਸਿਰ ਆ। ਹਾਂਜੀ ਸਰਦਾਰ ਜੀ, ਜਸਵੀਰ ਸਿੰਘ ਜੀ।
ਜੀ ਸਾਰੇ ਸਰੋਤਿਆਂ ਨੂੰ ਬਲਾਕ ਪ੍ਰਾਇਮਰੀ ਖੇਡਾਂ ਜਖਵਾਲੀ ਬਲਾਕ ਦੀਆਂ ਹੋਣ ਜਾ ਰਹੀਆਂ ਨੇ।
ਤੇ
ਇਸ ਵਾਸਤੇ ਗਰਾਊਂਡ ਕਮੇਟੀ ਮੈਂਬਰ ਹਾਜ਼ਰ ਨੇ, ਗਰਾਊਂਡ ਤਿਆਰ ਨੇ। ਕੱਲ ਤੋਂ ਖੇਡਾਂ ਚੌਦਾਂ
ਤੇ ਪੰਦਰਾਂ ਹੈ।
ਅਕਤੂਬਰ ਤੇ ਪੰਦਰਾਂ ਨੂੰ ਖੇਡਾਂ ਹੋਣੀਆਂ ਨੇ। ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ ਸਾਡੇ ਗੁਰਦੀਪ ਸਿੰਘ ਲਾਲਾ ਨੇ।
ਪੂਰਾ ਖੜੇ ਨੇ, ਡਟੇ ਖੜੇ ਆ ਨਾਲ।
ਚਾਹ ਪੀ ਰਹੇ ਨੇ ਸਾਰੇ।
ਗਰਾਊਂਡ ਦੇ ਆਹ ਦੇਖੋ ਜੀ, ਗਰਾਊਂਡ ਕਰਤਾ ਤਿਆਰ ਸਾਰੀ ਕਮੇਟੀ।
ਗਰਾਊਂਡ ਤਿਆਰ ਨੇ ਬਸ। ਉਦਘਾਟਨ ਕਰ ਦੇਣਾ।
ਕੱਲ ਨੂੰ ਉਦਘਾਟਨ ਕਰਨਗੇ ਸਰਦਾਰ ਮਲਕੀਤ ਸਿੰਘ ਜੀ ਟਵਾਣਾ।
ਹਾਂ।
ਤੇ ਸਾਡੇ ਪੰਦਰਾਂ ਨੂੰ
ਉਦਘਾਟਨ ਕਰਨਗੇ ਖੇਡਾਂ ਦਾ, ਕਾਰਡ ਦੇ ਆਏ ਉਹਨਾਂ ਨੂੰ।
ਇਨਾਮ ਸਮਾਰੋਹ ਕਰਨਗੇ ਸਾਡੇ ਐਮਐਲਏ ਸਾਹਿਬ ਲਖਵੀਰ ਸਿੰਘ ਰਾਏ ਜੀ ਪੰਦਰਾਂ ਨੂੰ। ਲਓ ਜੀ, ਜਿੰਦਾਬਾਦ ਜ਼ਿੰਦਗੀ, ਲੱਗੇ ਰਹੋ, ਚੱਕ ਦੋ ਫੱਟੇ।